ਇੰਟਰਨੈਸ਼ਨਲ ਸਟੂਡੈਂਟਸ ਦੀ ਆਪਾਂ ਕਹਾਂਗੇ ਮਾੜੀ ਜਾਂ ਬਦਤਰ ਹਾਲਤ ਬਾਰੇ ਤਾਂ ਸਭ ਹੀ ਜਾਣਦੇ ਨੇ, ਪਰ ਹੁਣ ਨੌਬਤ ਇੱਥੋਂ ਤੱਕ ਆ ਚੁੱਕੀ ਹੈ ਕਿ ਤੰਬੂਆਂ ਦੇ ਵਿੱਚ ਰਹਿਣ ਲਈ ਮਜਬੂਰ ਹੋ ਰਹੇ ਨੇ। ਤੰਬੂਆਂ ਦੀ ਗਿਣਤੀ ਵੱਧਦੀ ਜਾ ਰਹੀ ਹੈ। ਇਹ ਤਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਕਹਿ ਲਓ ਜਾਂ ਹੋਰ ਵੱਖ-ਵੱਖ ਜਿਹੜੇ ਸਰਵੇਜ਼ ਆਏ ਨੇ, ਉਹਨਾਂ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ 2030 ਤੱਕ ਆਉਂਦੇ ਆਉਂਦੇ ਟ੍ਰਿਪਲ ਤੱਕ ਹੋ ਸਕਦੀ ਹੈ ਹੋਮਲੈਸ ਲੋਕਾਂ ਦੀ ਗਿਣਤੀ Canada ਦੇ ਵਿੱਚ। ਇਸ ਵੇਲੇ 3 ਲੱਖ ਜਾਂ 3.25 ਲੱਖ ਦੇ ਕਰੀਬ ਦੱਸੀ ਜਾ ਰਹੀ ਹੈ ਤੇ ਜਿਹੜੀ ਕਿ 2030 ਤੱਕ ਆਉਂਦੇ ਆਉਂਦੇ ਟ੍ਰਿਪਲ ਤੱਕ ਵੀ ਜਾ ਸਕਦੀ ਹੈ। ਇੱਥੇ ਹੁਣ ਇਹ ਕਹਿ ਸਕਦੇ ਹਾਂ ਕਿ ਇੰਟਰਨੈਸ਼ਨਲ ਸਟੂਡੈਂਟਸ ਵਿਚਾਲੇ ਕਹਿ ਸਕਦੇ ਹਾਂ ਵਿਚਾਰੇ ਲੁੱਕ ਗਏ। ਇਹ ਹੁਣ ਜੋ ਬਰੈਂਪਟਨ ਦੇ ਕਹਿ ਸਕਦੇ ਹਾਂ ਇੱਕ ਇਲਾਕੇ ਦੇ ਵਿੱਚ ਆਪਣੇ ਤੰਬੂ ਗੱਡੀ ਬੈਠੇ ਨੇ ਜਾਂ ਕਹਿ ਸਕਦੇ ਹਾਂ ਰੈਣ ਬਸੇਰੇ ਬਣਾਈ ਬੈਠੇ ਨੇ ਕਿ ਬਸ ਰਾਤ ਕੱਟਣੀ ਹੈ, ਦਿਨ ਵੇਲੇ ਤਾਂ ਕਾਲਜ ਚਲੇ ਗਏ ਜਾਂ ਆਪਣਾ ਕਹਿ ਸਕਦੇ ਹਾਂ ਕੰਮ ਤੇ ਚਲੇ ਗਏ ਤੇ ਦਿਨ ਤਾਂ ਲੰਘ ਜਾਂਦਾ, ਬਸ ਰਾਤ ਨੂੰ ਔਖਾ। ਪਰ ਉਹ ਉਸ ਮੌਸਮ ਦੇ ਵਿੱਚ ਕੀ ਬਣੂਗਾ ਜਦੋਂ ਫਿਰ ਬਰਫੀਲੇ ਤੂਫਾਨ ਆਉਂਦੇ ਨੇ Canada ਦੇ ਵਿੱਚ, ਬਰਫ਼ ਪੈਂਦੀ ਹੈ, ਫਿਰ ਤਾਂ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਆਸਰਾ ਲੈਣਾ ਹੀ ਪਊਗਾ। ਇਸ ਮੁੱਦੇ ਤੇ ਆਪਾਂ ਜ਼ਰੂਰ ਚਰਚਾ ਕਰਾਂਗੇ, ਪਰ ਦੂਜੇ ਪਾਸੇ ਦੋ ਮੰਦਭਾਗੀਆਂ ਖਬਰਾਂ। ਕੱਲ੍ਹ ਆਪਾਂ ਜ਼ਿਕਰ ਕਰ ਰਹੇ ਸੀ ਭਿਆਨਕ ਹਾਦਸੇ ਦਾ, ਦੋ ਗੱਡੀਆਂ ਦੀ ਟੱਕਰ ਹੋਈ ਤੇ ਇੱਥੇ ਦੱਸਿਆ ਜਾ ਰਿਹਾ ਹੈ ਕਿ ਦੋ ਜਣਿਆਂ ਦੀ ਪਛਾਣ ਮੋਗਾ ਦੇ ਕਹਿ ਸਕਦੇ ਆ ਚਰਨਪ੍ਰੀਤ ਸਿੰਘ ਵਜੋਂ ਹੋਈ ਹੈ, ਮੋਗਾ ਦੇ ਪਿੰਡ ਕਾਹਨ ਸਿੰਘ ਵਾਲਾ, ਤੇ ਦੂਜਾ ਤਲਵੰਡੀ ਭਾਈ ਦੇ ਸਚਿਨ ਸਚਦੇਵਾ ਵਜੋਂ ਹੋਈ ਹੈ। ਇੱਕ ਚਰਨਪ੍ਰੀਤ ਦੀ ਉਮਰ 25 ਸਾਲ ਦੱਸੀ ਜਾ ਰਹੀ ਹੈ ਤੇ ਸਚਿਨ ਸਚਦੇਵਾ ਦੀ ਉਮਰ ਸਿਰਫ 19 ਸਾਲ ਹੈ ਤੇ ਸਿਰਫ 10 ਮਹੀਨੇ, ਚਰਨਪ੍ਰੀਤ ਢਿੱਲੋਂ ਵੀ 10 ਮਹੀਨੇ ਪਹਿਲਾਂ ਹੀ ਸਿਰਫ Canada ਪੁੱਜਾ ਸੀ ਤੇ ਹੁਣ ਹਾਲਾਤ ਜਿਹੜੇ ਨੇ ਪਰਿਵਾਰ ਵਾਸਤੇ ਬਰਦਾਸ਼ਤ ਕਰਨੇ ਮੁਸ਼ਕਲ ਹੋ ਚੁੱਕੇ ਨੇ। ਪਰਿਵਾਰ ਤੇ ਜੋ ਦੁੱਖਾਂ ਦਾ ਪਹਾੜ ਟੁੱਟਿਆ, ਪਰ ਜਿਹੜਾ ਕਹਿ ਸਕਦੇ ਹਾਂ ਤਲਵੰਡੀ ਭਾਈ ਦਾ ਸਚਿਨ, ਜਿਹੜਾ ਕਹਿ ਸਕਦੇ ਹਾਂ ਸਚਿਨ ਸਚਦੇਵਾ ਵੀ ਸਿਰਫ 3 ਮਹੀਨੇ ਪਹਿਲਾਂ ਹੀ Canada ਪੁੱਜਾ ਸੀ। ਸਿਰਫ 3 ਮਹੀਨੇ ਪਹਿਲਾਂ Canada ਪੁੱਜੇ ਇਸ Punjabi ਨੌਜਵਾਨ ਦੇ ਨਾਲ ਜਿਹੜਾ ਭਾਣਾ ਵਰਤ ਗਿਆ, ਐਕਸੀਡੈਂਟ, ਇੱਕ ਕਾਰ ਕ੍ਰੈਸ਼, ਜਿਵੇਂ ਕਿ ਆਪਾਂ ਕੱਲ੍ਹ ਕਈ ਕਾਰ ਕ੍ਰੈਸ਼ ਦਾ ਜ਼ਿਕਰ ਕੀਤਾ ਸੀ ਤੇ ਉਹਨਾਂ ਦੇ ਵਿੱਚੋਂ ਇੱਕ BC ਦੇ ਵਿੱਚ ਵਾਪਰਿਆ ਕਾਰ ਕ੍ਰੈਸ਼, ਦੋ ਜਣੇ ਹੋਰ ਵੀ ਜ਼ਖਮੀ ਹੋਏ ਨੇ, ਉਹਨਾਂ ਦੀ ਸ਼ਨਾਖਤ ਹੈ ਜਿਹੜੀ ਜਨਤਕ ਨਹੀਂ ਕੀਤੀ ਗਈ, ਪਰ ਬਹੁਤ ਹੀ ਮੰਦਭਾਗੀ ਖਬਰ। ਆਪਾਂ ਦੁਬਾਰਾ ਪਹਿਲਾਂ ਉਧਰਲੇ ਪਾਸੇ ਆਉਂਦੇ ਹਾਂ ਕਿ ਇੰਟਰਨੈਸ਼ਨਲ ਸਟੂਡੈਂਟਸ, ਹੋਮਲੈਸ ਲੋਕ, ਜਿਹੜੇ ਬੇਘਰ ਲੋਕ ਬਿਨਾਂ ਸ਼ੱਕ ਹੈਗੇ ਨੇ Canada ਦੇ ਵਿੱਚ, ਪਰ ਹੁਣ ਗਿਣਤੀ ਹੈ ਜਿਹੜੀ ਹੋਰ ਜ਼ਿਆਦਾ ਤੇਜ਼ੀ ਨਾਲ ਵਧਣ ਦੇ ਆਸਾਰ ਬਣਦੇ ਜਾ ਰਹੇ ਨੇ। ਇਹ ਕਹਿ ਸਕਦੇ ਹਾਂ ਕਿ ਵੱਖ-ਵੱਖ ਸਰਵੇਜ਼ ਤੇ ਕਹਿ ਸਕਦੇ ਮੀਡੀਆ ਰਿਪੋਰਟਸ ਦੇ ਵਿੱਚ ਦਾਅਵਾ ਕੀਤਾ ਗਿਆ, ਹਾਲਾਂਕਿ ਇਹ ਕੋਈ ਜ਼ਿਕਰ ਨਹੀਂ ਕੀਤਾ, ਪਰ ਇੱਥੇ ਜਦੋਂ ਆਹ ਇੱਕ ਬੀਬੀ ਦੀ ਕਮੈਂਟਰੀ ਹੈ ਇਸ ਵੀਡੀਓ ਦੇ ਵਿੱਚ, ਹਾਲਾਂਕਿ ਆਪਾਂ ਤਸਵੀਰਾਂ ਦੇ ਰੂਪ ਵਿੱਚ ਦੇਖ ਰਹੇ ਹਾਂ। ਤਾਂ ਉਹ ਉਸ ਨੂੰ ਦੇਖ ਕੇ ਬੀਬੀ ਨੇ ਜਦੋਂ ਰਿਕਾਰਡਿੰਗ ਸ਼ੁਰੂ ਕੀਤੀ ਜਾਂ ਕਹਿ ਸਕਦੇ ਹਾਂ ਫਿਲਮਿੰਗ ਸ਼ੁਰੂ ਕੀਤੀ, ਤਾਂ ਇਹ ਇੰਟਰਨੈਸ਼ਨਲ ਸਟੂਡੈਂਟਸ ਪਰਲੇ ਪਾਸੇ ਝਾੜਾਂ ਦੇ ਵਿੱਚ ਜਾ ਕੇ ਲੁਕ ਗਏ।
ਹਾਂਜੀ।